ਸਾਰੇ ਮਸਾਲਿਆਂ ਦਾ ਤੋੜ ਹੈ, ਜਿਹੜੇ ਆਪਾਂ ਸਬਜ਼ੀਆਂ ਬਣਾਉਣੇ ਆ ਮਤਲਬ ਘਰ ਦੇ ਵਿੱਚ, ਇਹਦਾ ਇੱਕ ਪੱਤਾ ਹੀ ਤੋੜ ਕੇ ਆਪਾਂ ਨੇ ਯੂਜ਼ ਕਰਨਾ।
ਹਾਂ ਹਾਂ ਠੀਕ। ਇਹ ਕੀ ਚੀਜ਼ ਆ ਗਈ ਜੀ?
ਇਹ ਬਾਈ ਤੇਜ ਪੱਤਾ ਆ ਗਿਆ।
ਤੇਜ ਪੱਤਾ।
ਤੇਜ ਪੱਤਾ ਮਤਲਬ ਜਿਵੇਂ ਸਫੈਦੇ ਦਾ ਪੱਤਾ ਹੁੰਦਾ, ਉਸ ਤਰ੍ਹਾਂ ਦਾ ਇਹ ਪਲਾਂਟ ਹੈ।
ਹਾਂ, ਲੈਮਨ ਗ੍ਰਾਸ।
ਲੈਮਨ ਗ੍ਰਾਸ ਇਹ ਮੱਛਰ ਵੀ ਭਜਾਉਂਦਾ ਤੇ ਬਾਕੀ ਕਈ ਫਾਇਦੇ ਹੋਰ ਕਰਦਾ।
ਅੱਛਾ,
ਅਗਲਾ ਆ ਗਿਆ ਜੀ ਇਲਾਇਚੀ।
ਇਲਾਇਚੀ।
ਇਲਾਇਚੀ ਦਾ ਇਲਾਇਚੀ ਦਾ ਬੂਟਾ ਹੈ ਜੀ ਇਹ।
ਹਾਂਜੀ।
ਮਤਲਬ ਇਲਾਇਚੀ ਸਾਹ ਦਮੇ ਦੀ ਬਿਮਾਰੀ ਵਾਸਤੇ ਬਹੁਤ ਵਧੀਆ ਕੰਮ ਆਉਂਦਾ, ਬਹੁਤ ਵਧੀਆ।
ਅੱਛਾ ਜੀ।
ਇਹਦੀ ਅਸਲੀ ਪਹਿਚਾਣ ਹੁੰਦੀ ਹੈ, ਦੇਖੋ।
ਲੈ ਵੀ ਦੋਸਤੋ, ਆਏ ਹੋਏ ਹੈਗੇ New Chandigarh nursary Dhuri ਦੇ ਵਿੱਚ। ਅੱਜ ਦੀ ਵੀਡੀਓ ਦੇਖ ਲਈ ਬਾਈ, ਜਿਹੜੇ ਮੇਰੇ ਵੀਰ ਨੇ ਉਹ ਮੁੜ ਕੇ ਬਾਜ਼ਾਰ ਦੇ ਵਿੱਚ ਮਸਾਲੇ ਲੈਣ ਜਾਂਦਾ ਨਹੀਂ ਹੈਗਾ। ਤੁਸੀਂ ਆਪਦੇ ਘਰ ਦੇ ਕੋਠੇ ਦੇ ਉੱਤੇ ਬਾਈ ਜੀ, ਛੱਤ ਦੇ ਉੱਤੇ ਨਿੱਕੇ ਨਿੱਕੇ ਗਮਲਿਆਂ ਦੇ ਵਿੱਚ ਬਾਈ ਸਾਰੇ ਮਸਾਲੇ ਲਾ ਸਕਦੇ ਹੋ। ਤੇ ਬਾਈ ਜੀ ਆਰਗੈਨਿਕ ਮਸਾਲੇ ਘਰ ਦੇ ਆਪਦੀ ਦਾਲਾਂ ਦੇ ਵਿੱਚ ਕਿਤੇ ਵੀ ਪਾ ਕੇ ਤੁਸੀਂ ਇਹਨੂੰ ਖਾ ਸਕਦੇ ਹੋਗੇ। ਕਿਵੇਂ ਉੱਗਣਗੇ, ਕੀ ਗੱਲਬਾਤ ਹੈ, ਕਿਹੜੇ ਕਿਹੜੇ ਮਸਾਲੇ ਨੇ, ਸਾਰੀ ਗੱਲਬਾਤ ਕਰਦਾ ਸੋਨੀ ਬਾਈ ਨਾਲ। ਸੋਨੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਬਾਈ ਜੀ?
ਬਹੁਤ ਵਧੀਆ ਜੀ, ਤੁਸੀਂ ਦੱਸੋ ਠੀਕ ਠਾਕ ਹੋ?
ਠੀਕ ਹੈ ਜੀ, ਓਕੇ ਜੀ।
ਦੱਸੋ ਜੀ ਇਹਨਾਂ ਬਾਰੇ ਕੀ ਸੱਪ ਕੱਢਿਆ ਆਪਾਂ ਅੱਜ ਐਤਕੀ?
ਇਹਦੇ ਬਾਰੇ ਇਹ ਸੱਪ ਨਹੀਂ ਜੀ, ਇਹ ਆਲ ਸਪਾਈਸ ਹੈ।
ਹਾਂਜੀ, ਇਹ ਆਲ ਸਪਾਈਸ ਆ ਗਿਆ।
ਸਾਰੇ ਮਸਾਲਿਆਂ ਦਾ ਤੋੜ ਹੈ, ਜਿਹੜੇ ਆਪਾਂ ਸਬਜ਼ੀਆਂ ਬਣਾਉਣੇ ਆ ਮਤਲਬ ਘਰ ਦੇ ਵਿੱਚ, ਇਹਦਾ ਇੱਕ ਪੱਤਾ ਹੀ ਤੋੜ ਕੇ ਆਪਾਂ ਨੇ ਯੂਜ਼ ਕਰਨਾ ਇਹ ਵਾਲੇ ਪਲਾਂਟ ਦਾ।
ਹਾਂ ਹਾਂ ਠੀਕ। ਅੱਛਾ। ਹਾਂ।
ਕਿਸ ਤਰ੍ਹਾਂ ਕਰਨਾ ਇਹਨੂੰ, ਕਿੱਦਾਂ ਮਤਲਬ ਪਲਾਂਟ ਨੂੰ ਗਰੋ ਕਰਨਾ।
ਹੂੰ।
ਜੇ ਆਪਣੇ ਕੋਲ ਨਹੀਂ ਜਗ੍ਹਾ ਹੈਗੀ, ਸਾਡੇ ਕੋਲ ਆਓ, ਇੱਕ ਗਮਲਾ ਲਵੋ ਬਾਰਾਂ ਇੰਚੀ ਦਾ।
ਬਾਰਾਂ ਇੰਚੀ ਦਾ।
ਬਾਰਾਂ ਇੰਚੀ ਦੇ ਗਮਲੇ ਦੇ ਵਿੱਚ ਦਵਾਈ ਖਾਦ ਪਵਾ ਕੇ ਸਾਡੇ ਕੋਲ ਇੱਥੇ ਲਵਾ ਕੇ ਲੈ ਕੇ ਜਾਓ, ਪਲਾਂਟ ਵੀ ਗਰੋ ਕਰੂ, ਪੂਰਾ ਫੈਲ ਜੂਗਾ ਵਧੀਆ।
ਠੀਕ ਆ।
ਇਹਦਾ ਡੇਲੀ ਆਪਾਂ ਜਿੰਨੀਆਂ ਵੀ ਸਬਜ਼ੀਆਂ ਬਣਾਉਣੇ ਆ, ਉਹਨਾਂ 'ਚ ਮਤਲਬ ਇੱਕ ਪੱਤਾ ਤੋੜ ਕੇ, ਅੱਧਾ ਤੋਂ ਪੱਤਾ ਤੋੜ ਕੇ ਪਾਓ, ਬਹੁਤ ਜ਼ਿਆਦਾ ਫਾਇਦੇ ਨੇ ਤੇ ਬਹੁਤ ਜ਼ਿਆਦਾ ਬੈਨੀਫਿਟ ਨੇ।
ਠੀਕ ਆ ਜੀ। ਹੂੰ ਹਾਂ ਹੂੰ।
ਆਮ ਵਧੀਆ ਪਲਾਂਟ ਬਣ ਜੂ ਚਾਰ ਪੰਜ ਫੁੱਟ ਦਾ।
ਇਹ ਕਿੱਡਾ ਵੱਡਾ ਹੋ ਜਾਊਗਾ ਜੀ ਇਹ? ਚਾਰ ਪੰਜ ਫੁੱਟ ਦਾ ਪਲਾਂਟ ਬਣ ਜਾਊਗਾ।
ਹਾਂ, ਤੇ ਇਹਨੂੰ ਵਧੀਆ ਮਤਲਬ ਜੇ ਆਪਾਂ ਧਰਤੀ 'ਚ ਲਾਉਣੇ ਉਹ ਤਾਂ ਫਿਰ ਅਲੱਗ ਹੀ ਗੱਲ ਆ, ਉਹਨੇ ਹਾਈਟ ਲੈਣੇ ਆ।
ਹੂੰ, ਫੇਰ ਅਲੱਗ ਗੱਲ ਹੈ, ਸਹੀ ਗੱਲ।
ਜੇ ਇਹ ਆਪਾਂ ਉਹਨਾਂ ਗੱਲ ਕਰਦੇ ਆ ਕਿਚਨ ਗਾਰਡਨਿੰਗ ਵਾਸਤੇ।
ਕਿਚਨ ਗਾਰਡਨਿੰਗ ਵਾਸਤੇ।
ਕਿਚਨ ਗਾਰਡਨਿੰਗ ਕਿਹਨੂੰ ਕਹਿੰਦੇ ਕਿ ਆਪਣੇ ਘਰ ਦੇ ਸਾਹਮਣੇ ਥੋੜ੍ਹੀ ਜਿਹੀ ਜਗ੍ਹਾ ਪਈ ਹੁੰਦੀ, ਉੱਥੇ ਆਪਾਂ ਅੱਗੇ ਗਮਲੇ 'ਚ ਭਰ ਕੇ ਰੱਖ ਦਈਏ, ਦੋਨੇ ਕੰਮ ਪੂਰੇ ਹੁੰਦੇ ਨੇ ਭੈਣਾਂ ਵਾਸਤੇ, ਠੀਕ ਹੈ ਨਾ।
ਹਾਂ, ਸਹੀ ਗੱਲ ਆ। ਸਹੀ ਸਹੀ ਗੱਲ ਹੈ।
ਤੇ ਸਬਜ਼ੀਆਂ ਪੂਰੀਆਂ ਟੇਸਟੀ ਬਣਦੀਆਂ ਨੇ, ਸਾਰੇ ਮਸਾਲਿਆਂ ਦਾ ਤੋੜ ਹੈ, ਕਈ ਬਿਮਾਰੀਆਂ ਨੂੰ ਵੀ ਤੋੜਦਾ ਇਹ ਵਾਲਾ ਬੂਟਾ।
ਹੂੰ। ਲੈ ਵੀ ਜੇ ਕਿਸੇ ਮੇਰੇ ਵੀਰ ਨੇ ਆਹ ਪੱਤਾ ਪਾ ਲਿਆ, ਕੋਈ ਹੋਰ ਮਸਾਲਾ ਪਾਉਣ ਦੀ ਲੋੜ ਹੈ ਹੀ ਨਹੀਂ, ਟੇਸਟ ਟੇਸਟ ਬਣ ਜਾਊਗਾ।
ਲੋੜ ਹੀ ਨਹੀਂ ਜੀ, ਟੇਸਟ ਟੇਸਟ ਬਣ ਜੂਗਾ ਸਬਜ਼ੀ ਦਾ।
ਸਹੀ ਗੱਲ।
ਤੇ ਬਾਕੀ ਐ ਆਰਗੈਨਿਕ ਵੀ ਹੈ।
ਆਰਗੈਨਿਕ ਵੀ ਹੈ।
ਹਾਂਜੀ ਹਾਂਜੀ ਬਾਈ ਜੀ, ਤੁਹਾਨੂੰ ਦਿਖਾਉਣ ਜਾ ਰਿਹਾ ਹੁਣ ਹਰੜ।
ਅਗਲਾ ਕਿਹੜਾ ਆ ਗਿਆ ਜੀ?
ਹਰੜ ਕਹਿੰਦੇ ਆ ਹਰੜ ਦਾ।
ਇਹ ਕੀ ਚੀਜ਼ ਹੈ? ਇਹੀ ਚੀਜ਼ ਹੈ ਤਾਂ ਇਸ ਇਹ ਤਾਂ ਇਹੀ ਚੀਜ਼ ਨੇ।
ਇਹ ਤਿੰਨੇ ਪੌਦੇ ਇਸ ਚੀਜ਼ ਦੇ ਹੀ ਨੇ ਜੀ। ਇਹ ਇਹ ਹਰੜ ਦਾ ਪੌਦਾ ਜੀ, ਇਹ ਵੀ ਬਹੁਤ ਗੁਣਕਾਰੀ ਹੈ ਜੀ, ਤੇ ਇਹ ਵੀ ਸਪੈਸ਼ਲ ਮਤਲਬ ਲਗਾਈ ਜਾਂਦੀ ਹੈ, ਬਹੁਤ ਮਤਲਬ ਇਸ ਦੇ ਫਾਇਦੇ ਨੇ।
ਇਹ ਹਰੜ ਆ ਗਈ ਜੀ। ਠੀਕ ਆ। ਹਾਂਜੀ। ਹੂੰ।
ਤੇ ਇਹਨੂੰ ਆਪਾਂ ਮਤਲਬ ਯੂਜ਼ ਕਰ ਸਕਦੇ ਹਾਂ ਇਹਦਾ ਪੱਤਾ ਤੋੜ ਕੇ।
ਇਹਦਾ ਜਾਣਦੇ ਨੇ ਸਾਰੇ ਹਰੜ ਨੂੰ।
ਜਾਣਦੇ ਨੇ ਹਰੜ ਬਾਰੇ ਕਿ ਕਿਸ ਤਰ੍ਹਾਂ ਦੀ ਚੀਜ਼ ਹੈ।
ਸਹੀ ਗੱਲ,
ਇਹ ਵੀ ਆਪਾਂ ਲਗਾ ਸਕਦੇ ਹਾਂ, ਗਮਲੇ 'ਚ ਲਾਉਣਾ ਤਾਂ ਗਮਲੇ 'ਚ ਲੱਗਦਾ, ਤੇ ਧਰਤੀ 'ਚ ਲਗਾਉਣਾ ਧਰਤੀ 'ਚ ਵੀ ਲੱਗ ਜੂਗਾ।
ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ ਹੈ। ਪੇਟ ਵਾਸਤੇ ਵਧੀਆ ਹੁੰਦੀ ਹੈ ਨਾ, ਬਹੁਤ ਵਧੀਆ ਹੁੰਦੀ ਹੈ ਪੇਟ ਵਾਸਤੇ।
ਬਹੁਤ ਵਧੀਆ ਜੀ, ਬਹੁਤ ਵਧੀਆ। ਦੇਖੋ ਕੋਈ ਵੀ ਪੌਦਾ ਬਣਿਆ ਆਰਗੈਨਿਕ ਹੈ, ਉਹ ਸਾਰਾ ਫਾਇਦਾ ਹੀ ਦੇਊਗਾ।
ਹਾਂ, ਫਾਇਦੇ ਦੇ। ਇਹ ਕੀ ਚੀਜ਼ ਆ ਗਈ ਜੀ?
ਇਹ ਬਾਈ ਤੇਜ ਪੱਤਾ ਆ ਗਿਆ।
ਤੇਜ ਪੱਤਾ।
ਤੇਜ ਪੱਤਾ ਮਤਲਬ ਜਿਵੇਂ ਸਫੈਦੇ ਦਾ ਪੱਤਾ ਹੁੰਦਾ, ਉਸ ਤਰ੍ਹਾਂ ਦਾ ਇਹ ਪਲਾਂਟ ਹੈ।
ਹਾਂ। ਹੂੰ।
ਤੇ ਜਿਸ ਤਰ੍ਹਾਂ ਆਪਾਂ ਮਤਲਬ ਚਾਵਲ ਵਗੈਰਾ ਜਾਂ ਸਬਜ਼ੀ ਬਣਾਉਣੇ ਆ ਹਨਾ, ਉਹਦੇ ਵਿੱਚ ਵੀ ਆਪਾਂ ਇੱਕ ਇਹਦਾ ਪੱਤਾ ਤੋੜ ਕੇ ਪੱਤਾ ਯੂਜ਼ ਕਰ ਸਕਦੇ ਆ, ਇਹ ਟੇਸਟ ਬਹੁਤ ਵਧੀਆ ਬਣਾਉਂਦਾ ਇਹ ਵੀ ਸਾਈਡ ਤੇ।
ਹਾਂ ਜੀ। ਲੈ ਵੀ ਮਿੱਤਰੋ, ਪੱਤਾ ਪਾ ਲੈ ਵੀ ਤੇਜ ਪੱਤਾ ਮਿੱਤਰੋ ਇਹ।
ਹਾਂਜੀ ਹਾਂਜੀ।
ਤੇ ਅਗਲਾ ਆ ਕੀ ਹੈ ਬਾਈ ਜੀ? ਫੂਸ ਜਿਹਾ ਜੀ।
ਬਾਈ ਜੀ, ਇਹ ਫੂਸ ਨਾ ਕਹੋ ਜੀ।
ਹਾਂ ਜੀ।
ਬਾਈ ਜੀ, ਇਹ ਬੜਾ ਗੁਣਕਾਰੀ ਪੌਦਾ ਹੈ।
ਕਿਵੇਂ ਜੀ?
ਲੈਮਨ ਗਰਾਸ ਆ ਜੀ।
ਲੈਮਨ ਗਰਾਸ।
ਲੈਮਨ ਗਰਾਸ ਇਹ ਮੱਛਰ ਵੀ ਭਜਾਉਂਦਾ ਤੇ ਬਾਕੀ ਕਈ ਫਾਇਦੇ ਹੋਰ ਕਰਦਾ।
ਅੱਛਾ। ਠੀਕ ਆ।
ਮਤਲਬ ਚਾਹ ਪੀਂਦੇ ਆਪਾਂ, ਆਪਾਂ ਜ਼ਿਆਦਾ ਤੇਜ਼ਾਬ ਬਣ ਜਾਂਦਾ ਪੇਟ 'ਚ, ਚਾਹੇ ਇਹਦੀ ਦਸ ਵਾਰ ਚਾਹ ਬਣਾ ਕੇ ਪੀ ਲਓ, ਤੁਹਾਨੂੰ ਤੇਜ਼ਾਬ ਬਿਲਕੁਲ ਖਤਮ ਹੈ।
ਹਾਂ, ਤੇਜ਼ਾਬ ਬਣ ਜਾਂਦਾ ਜੀ। ਤੇਜ਼ਾਬ ਨਹੀਂ ਬਣੂਗਾ।
ਬਾਕੀ ਹੋਰ ਬਿਮਾਰੀਆਂ ਵੀ ਬਹੁਤ ਤੋੜਦਾ, ਲੇਕਿਨ ਇਹ 'ਤੇ ਸਰਚ ਕਰਕੇ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਪਲਾਂਟ, ਇਹ ਵੀ ਗਮਲੇ 'ਚ ਲੱਗ ਜਾਂਦਾ ਤੇ ਇਹਦਾ ਪੱਤਾ ਹੀ ਤੋੜ ਕੇ ਚਾਹ 'ਚ ਪਾਉਣਾ, ਟੇਸਟ ਬਹੁਤ ਵਧੀਆ, ਨਿੰਬੂ ਵਰਗਾ ਆਊਗਾ ਟੇਸਟ।
ਅੱਛਾ ਜੀ। ਅੱਛਾ ਜੀ, ਸਹੀ ਗੱਲ ਹੈ। ਲੈ ਵੀ ਮਿੱਤਰੋ, ਇਹ ਹੈਗਾ ਜੀ ਲੈਮਨ ਗਰਾਸ, ਲੈਮਨ ਟੀ ਬਾਈ ਜੀ, ਇਹਦੀ ਓ ਬਣਦੀ ਹੋਣੀ ਮੰਨ ਲਾ ਲੈਮਨ, ਇਹਦੀ ਓ ਬਣਦੀ ਹੈਗੀ।
ਲੈਮਨ ਟੀ ਪੀਣ ਦੀ ਲੋੜ ਨਹੀਂ ਹੈਗੀ ਜੀ, ਇਹਦੀ ਉਹ ਬਣਦੀ ਹੈ ਜੀ। ਹਾਂਜੀ ਹਾਂਜੀ।
ਅਗਲਾ ਅਗਲਾ ਜੀ ਕਿਹੜਾ ਆ ਗਿਆ?
ਅਗਲਾ ਆ ਗਿਆ ਜੀ ਇਲਾਇਚੀ।
ਇਲਾਇਚੀ।
ਇਲਾਇਚੀ ਦਾ ਇਲਾਇਚੀ ਦਾ ਬੂਟਾ ਹੈ ਜੀ ਇਹ, ਮਤਲਬ ਇਲਾਇਚੀਆਂ ਨਹੀਂ ਲੱਗਣਗੀਆਂ, ਇਹਦਾ ਪੱਤਾ ਹੀ ਯੂਜ਼ ਹੋਊਗਾ।
ਹਾਂਜੀ। ਅੱਛਾ।
ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦਿਖਾਇਆ ਲੈਮਨ ਗਰਾਸ, ਉਸੇ ਤਰ੍ਹਾਂ ਇਹ ਕੰਮ ਕਰਦੀ ਹੈ।
ਹੂੰ, ਉਸੇ ਤਰ੍ਹਾਂ ਇਹ ਕੰਮ ਕਰਦੀ ਆ।
ਹਾਂ, ਇਹ ਵੀ ਟੇਸਟ ਬਣਾਉਂਦੀ ਹੈ ਚਾਹ ਦਾ, ਮਤਲਬ ਚਾਹ ਪੀਣ ਦੇ ਵਿੱਚ ਬੜੀ ਮਤਲਬ ਹਾਜ਼ਮੇਦਾਰ, ਔਰ ਪੂਰਾ ਗਲਾਸ ਵੀ ਪੀਤਾ ਜਾਵੇ ਚਾਹ ਦਾ ਤਾਂ ਵੀ ਆਪਾਂ ਨੂੰ ਇਹ ਫੀਲ ਨਹੀਂ ਹੋਊਗਾ ਵੀ ਆਪਾਂ ਚਾਹ ਦਾ ਡੇਢ ਗਲਾਸ ਪੀ ਗਏ ਜਾਂ ਦੋ ਪੀ ਗਏ।
ਠੀਕ ਆ। ਹੂੰ, ਠੀਕ ਆ।
ਠੀਕ ਹੈ, ਵਧੀਆ ਪਲਦਾ ਜੀ, ਪੂਰਾ ਗਮਲਾ ਭਰ ਜਾਂਦਾ ਇਹਦੇ ਨਾਲ।
ਇਹ ਕਿੱਡਾ ਕੁ ਹੋ ਜਾਊਗਾ ਜੀ ਪੌਦਾ? ਇਹ ਲਾਉਣਾ ਕਿਵੇਂ ਪਊ? ਕਿੱਡੇ ਵੱਡੇ ਗਮਲੇ ਚ ਲੱਗੂ ਬਾਈ ਇਹ?
ਗਮਲੇ 'ਚ ਆਪਾਂ ਇਹਨੂੰ ਲਾ ਸਕਦੇ ਹਾਂ, ਪੰਦਰਾਂ ਇੰਚ ਦਾ ਗਮਲਾ ਲਾ ਲਈਏ, ਸੋਲਾਂ ਦਾ ਲਾ ਲਈਏ, ਵੀਹ ਦਾ ਲਾ ਲਈਏ, ਉਹਨਾਂ ਫੈਲ ਜਾਂਦਾ ਜ਼ਿਆਦਾ।
ਠੀਕ ਆ, ਉਹ ਨਹੀਂ ਫੈਲ ਜਾਂਦਾ ਜੀ।
ਹਾਂ, ਬਾਕੀ ਜੀ ਅੱਗੇ ਤੁਸੀਂ ਦੇਖ ਹੀ ਰਹੇ ਹੋ ਇਨਸੂਲਿਨ, ਸ਼ੂਗਰ।
ਸਹੀ ਗੱਲ ਹੈ ਜੀ। ਇਨਸੂਲਿਨ ਆ ਗਈ ਨਾ ਜੀ। ਇਹ ਵੀ ਸ਼ੂਗਰ ਵਾਸਤੇ ਆ ਗਿਆ ਜੀ ਪਲਾਂਟ ਇਹ।
ਹਾਂਜੀ ਹਾਂਜੀ।
ਇਹ ਇਹਦੇ ਬਾਰੇ ਦੱਸੋ ਜੀ।
ਬਾਈ ਜੀ, ਇਹਦੇ ਬਾਰੇ ਇਹਦਾ ਆਪਾਂ ਪੱਤਾ ਸੁਕਾ ਕੇ ਇਹਨੂੰ ਆਪਾਂ ਆਪਣੀ ਕੋਈ ਘਰ ਦੀ ਜਗ੍ਹਾ, ਜਿਵੇਂ ਪੁਦੀਨਾ ਲਾਉਣੇ ਆ, ਉਸ ਤਰ੍ਹਾਂ ਦੀ ਜੇ ਘਰ ਦੀ ਬਾੜੀ ਮਿਲਦੀ ਹੈ ਤਾਂ ਉਹਦੇ ਵਿੱਚ ਲਗਾ ਸਕਦੇ ਹਾਂ।
ਹੂੰ ਹੂੰ ਹਾਂ। ਹੂੰ
ਨਹੀਂ ਆਪਣੇ ਕੋਲ ਕਿਸ਼ਤੀ ਟਾਈਪ ਬਿੰਗੋ ਟਰੇਆਂ ਪਈਆਂ ਨੇ, ਉਹਨਾਂ ਦੇ ਵਿੱਚ ਲਗਾ ਕੇ ਇਹਨਾਂ ਨੂੰ ਬਹੁਤ ਬੜਾ ਗਰੋ ਫੈਲ ਸਕਦੇ ਆ ਇਹਦਾ ਪੱਤਾ।
ਠੀਕ ਆ। ਠੀਕ ਆ।
ਤੇ ਉਸ ਤੋਂ ਬਾਅਦ ਇਹਦਾ ਇਸ ਤਰ੍ਹਾਂ ਪੱਤਾ ਤੋੜਨਾ, ਦਿਖਾ ਸਕਦਾ ਮੈਂ ਤੁਹਾਨੂੰ।
ਹੂੰ ਹੂੰ
ਪੱਤਾ ਤੋੜ ਕੇ ਧੁੱਪੇ ਨਹੀਂ ਸੁਕਾਉਣਾ, ਛਾਵੇਂ ਸੁਕਾਉਣਾ, ਛਾਂ ਦੇ ਵਿੱਚ।
ਸਾਹਮਣੇ ਸੁਕਾਉਣਾ। ਹਾਂ ਜੀ।
ਛਾਂ ਦੇ ਵਿੱਚ ਸੁਕਾ ਕੇ ਜਦੋਂ ਪੰਜ ਸੱਤ ਦਿਨਾਂ 'ਚ ਇਹ ਸੁੱਕ ਗਿਆ ਆਪਦੇ ਆਪ, ਇਹਦਾ ਗ੍ਰਾਈਂਡ ਕਰਕੇ ਪਾਊਡਰ ਬਣਾ ਕੇ ਮਿਕਸੀ ਦੇ ਵਿੱਚ ਜਾਂ ਉੱਦਾਂ ਆਪਾਂ ਔਰਗੈਨਿਕ ਤਰੀਕੇ ਨਾਲ ਕੁੱਟ ਕੇ, ਤੇ ਇਸ ਤੋਂ ਬਾਅਦ ਇਹਦਾ ਆਪਾਂ ਇੱਕ ਚਮਚ ਮਤਲਬ ਚਾਹ ਜਾਂ ਪਾਣੀ ਨਾਲ ਲੈ ਸਕਦੇ ਹਾਂ।
ਹੂੰ ਹਾਂਜੀ। ਹੂੰ ਠੀਕ ਹੈ। ਹਾਂਜੀ ਹਾਂਜੀ। ਹੂੰ
ਇਹ ਵੀ ਸ਼ੂਗਰ ਵਾਸਤੇ ਇਨਸੂਲਿਨ ਪੂਰੀ ਕਰਦਾ ਇਹ, ਤੇ ਸ਼ੂਗਰ ਦਾ ਲੈਵਲ ਵੀ ਬਹੁਤ ਸਹੀ ਕਰਦਾ, ਬਹੁਤ ਬੈਸਟ ਚੀਜ਼ ਹੈ,
ਠੀਕ ਹੈ, ਸ਼ੂਗਰ ਵਾਸਤੇ ਵਧੀਆ ਹੋ ਗਿਆ। ਹਾਂਜੀ ਹਾਂਜੀ। ਲੈ ਵੀ ਮਿੱਤਰੋ, ਇਹ ਪੌਦਾ ਜ਼ਰੂਰ ਆਪਣੇ ਘਰੇ ਲਾਓ, ਕਿਉਂਕਿ ਬਾਈ ਸ਼ੂਗਰ ਦੀ ਪ੍ਰੋਬਲਮ ਅੱਜ ਕੱਲ੍ਹ ਵੱਧਦੀ ਜਾ ਰਹੀ ਹੈ ਇਹ।
ਬਹੁਤ ਵੱਧਦੀ ਜਾ ਰਹੀ ਹੈ।
ਹਾਂਜੀ ਹੂੰ ਹਾਂਜੀ।
ਬਾਕੀ ਲੇਕਿਨ ਕੁਛ ਨਹੀਂ ਹੈਗਾ, ਜਦੋਂ ਆਪਾਂ ਔਰਗੈਨਿਕ 'ਤੇ ਆ ਜਾਂਦੇ ਹਾਂ, ਇਹ ਚੀਜ਼ ਨੂੰ ਯੂਜ਼ ਕਰਦੇ ਹਾਂ, ਬਹੁਤ ਬੈਨੀਫਿਟ ਨੇ ਇਸ ਚੀਜ਼ ਦੇ।
ਹਾਂ ਜੀ, ਸਹੀ ਗੱਲ ਹੈ। ਇਹ ਕੀ ਹੈਗਾ ਜੀ ਕੰਡਿਆਂ ਵਾਲਾ ਜੀ?
ਬਾਈ ਜੀ, ਇਹ ਤਾਂ ਬਸ ਮੰਨੋ ਇੱਕ ਸਪੈਸ਼ਲੀ ਚੀਜ਼ ਹੈ, ਤੁਸੀਂ ਸੋਚ ਕੇ ਦੱਸੋ ਵੀ ਕੀ ਹੈ,
ਲੈ ਵੀ ਮੈਨੂੰ ਤਾਂ ਨਹੀਂ ਪਤਾ ਇਹਦੇ ਬਾਰੇ।
ਸਮਝ ਨਹੀਂ ਆ ਰਿਹਾ।
ਲੈ ਵੀ ਮਿੱਤਰੋ, ਦੱਸੋ ਵੀ ਇਹ ਹੈ ਕੀ ਹੈ ਨਾ, ਪੱਤਾ ਦਿਖਾ ਦੇ ਬਈ, ਕੰਡੇ ਲੱਗੇ ਹੋਏ ਨੇ ਬਈ ਥੱਲੇ ਜੜਾਂ ਦੇ ਵਿੱਚ।
ਬਾਈ ਜੀ, ਮੈਂ ਤੁਹਾਨੂੰ ਦੱਸਦਾ, ਕੋਈ ਨਾ ਕਨਫਿਊਜ਼ ਨਾ ਹੋ, ਇਹ ਹੈਗਾ ਕਾਲਾ ਬਾਂਸਾ।
ਹਾਂ, ਦੱਸੋ ਕੀ ਹੈ ਜੀ? ਕਾਲਾ ਬਾਂਸਾ।
ਕਾਲਾ ਬਾਂਸਾ ਸਾਹ ਦਮੇ ਦੀ ਬਿਮਾਰੀ ਵਾਸਤੇ ਬਹੁਤ ਵਧੀਆ ਕੰਮ ਆਉਂਦਾ, ਬਹੁਤ ਵਧੀਆ।
ਅੱਛਾ ਜੀ।
ਇਹਦੀ ਅਸਲੀ ਪਹਿਚਾਣ ਹੁੰਦੀ ਹੈ, ਦੇਖੋ ਬਾਈ ਜੀ, ਜਿਵੇਂ ਤੁਸੀਂ ਫੜੀ ਖੜੇ ਹੋ, ਇਹਦੇ ਚਿੱਟੇ ਚਿੱਟੇ ਵਾਈਟ ਰੰਗ ਦੇ ਕੰਡੇ ਹੁੰਦੇ ਆ, ਕੰਡੇ ਕੰਡੇ ਲੱਗੇ ਆ, ਦੇਖ ਸਕਦੇ ਆ।
ਹਾਂ ਹਾਂ ਜੀ, ਇਹ ਵੀ ਕੰਡੇ ਲੱਗੇ ਹੋਣੇ ਬਾਈ ਜੀ।
ਇਹ ਵੀ ਬਹੁਤ ਵਧੀਆ ਤਰੀਕੇ ਨਾਲ ਯੂਜ਼ ਹੁੰਦਾ।
ਹੂੰ,
ਇਹਨੂੰ ਲਾ ਲਓ ਆਪਾਂ, ਪਲਾਂਟ ਟਾਈਪ ਬਣੂਗਾ।
ਹਾਂ, ਠੀਕ ਹੈ,
ਇਹ ਗਮਲੇ 'ਚ ਨਹੀਂ ਲਾ ਸਕਦੇ ਆਪਾਂ, ਧਰਤੀ 'ਚ ਲਗਾ ਸਕਦੇ ਆ।
ਧਰਤੀ ਲਗਾ ਸਕਦੇ ਹਾਂ।
ਕਿਸੇ ਸਾਈਡ ਤੇ ਲਾਇਆ ਉਹ ਕਿਸੇ ਵੀ ਜਗ੍ਹਾ ਮਿਲਦੀ ਆ ਆਪਾਂ ਨੂੰ ਉਹ।
ਇਹ ਬਾਂਸ ਟਾਈਪ ਜਿਹਾ ਆ ਗਿਆ ਨਾ ਜੀ, ਬਾਂਸ ਜਿਹਾ ਜੀ।
ਹਾਂ, ਬਾਂਸ ਟਾਈਪ ਜਿਹਾ ਹੀ ਆ ਗਿਆ ਜੀ।
ਹਾਂ ਜੀ,
ਇਹਦੇ ਵੀ ਮਤਲਬ ਪੱਤੇ ਯਾਰ ਮਤਲਬ ਯੂਜ਼ ਹੁੰਦਾ ਸਾਰਾ, YouTube ਤੇ ਇਹਦਾ ਤਰੀਕਾ ਪਿਆ ਕਿਸ ਤਰ੍ਹਾਂ ਯੂਜ਼ ਕਰਨਾ। ਪਰ ਬਹੁਤ ਵਧੀਆ ਚੀਜ਼ ਆ, ਜਿਹੜੇ ਮੇਰੇ ਭਾਈਆਂ ਨੂੰ ਦਮੇ ਦੀ ਔਰ ਖਾਂਸੀ ਦੀ, ਛਾਤੀ ਦੀ ਬਲਗਮ ਦੀ ਪ੍ਰੋਬਲਮ ਆ, ਉਹਦੇ ਵਾਸਤੇ ਬਹੁਤ ਬੈਸਟ ਗੁਣਕਾਰੀ ਪੌਦਾ ਇਹ।
ਠੀਕ ਹੈ ਜੀ। ਹਾਂ ਜੀ, ਲੈ ਵੀ ਮਿੱਤਰੋ, ਆ ਤਾਂ ਇੱਕ ਇੱਕ ਨਾ ਜ਼ਰੂਰ ਲਾ ਲਓ ਆਪਦੇ ਘਰੇ ਯਾਰ, ਕਿਉਂਕਿ ਬਈ ਜਦੋਂ ਜਦੋਂ ਬਾਈ ਜੀ ਮੌਸਮ ਚੇਂਜ ਹੁੰਦਾ ਉਦੋਂ ਇਹ ਪ੍ਰੋਬਲਮਾਂ ਆਉਂਦੀਆਂ ਆਉਂਦੀਆਂ ਨੇ, ਹਰੇਕ ਕਿਸੇ ਨੂੰ ਆਉਂਦੀਆਂ ਨੇ।
ਹਾਂਜੀ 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 ਆਉਂਦੀਆਂ ਆਉਂਦੀਆਂ ਨੇ। ਹਾਂਜੀ ਹਾਂਜੀ ਹਾਂਜੀ।
ਆਹ ਕੀ ਆ ਗਿਆ ਬਾਈ ਜੀ?
ਬਾਈ ਕੀ ਸੋਚ ਸਕਦੇ, ਤੁਹਾਡਾ ਕੀ ਦਿਮਾਗ ਕਹਿ ਰਿਹਾ ਕੀ ਚੀਜ਼ ਹੋ ਸਕਦੀ ਹੈ?
ਚਮੇਲੀ ਹੋ ਸਕਦੀ ਚਮੇਲੀ ਹੈ ਜੀ ਇਹ।
ਹਾਂ ਬਾਈ ਜੀ, ਚਮੇਲੀ ਹੈ, ਚਮੇਲੀ ਦਾ ਪੌਦਾ। ਇਹਨੂੰ ਫਲਾਵਰ ਬਹੁਤ ਚੰਗੇ ਆਉਂਦੇ ਨੇ।
ਹਾਂਜੀ, ਅੱਛਾ ਜੀ,
ਇਹ ਵੀ ਬਹੁਤ ਵਧੀਆ, ਇਹਦੇ ਫੁੱਲ ਨੇ ਵਾਈਟ ਰੰਗ ਦੇ, ਤੇ ਇਹ ਵੀ ਬਹੁਤ ਕੰਮ ਦੀ ਚੀਜ਼ ਹੈ।
ਇਹ ਵੀ ਚਮੇਲੀ ਦਾ ਪੌਦਾ। ਠੀਕ ਹੈ ਜੀ।
ਇਹਨੂੰ ਵੀ ਆਪਾਂ ਲਗਾ ਸਕਦੇ ਹਾਂ, ਬਹੁਤ ਬੈਸਟ ਹੈ।
ਇਹ ਵੀ ਆ ਗਈ ਚਮੇਲੀ ਜੀ। ਇਹ ਕੀ ਆ ਗਿਆ ਬਾਈ ਜੀ?
ਬਾਈ ਜੀ ਕਪੂਰ, ਕਪੂਰ ਦਾ ਬੂਟਾ, ਇਹ ਵੀ ਬਹੁਤ ਗੁਣਕਾਰੀ ਹੈ।
ਕਪੂਰ। ਹਾਂਜੀ,
ਇਹਦੇ ਵੀ ਬੂਟੇ ਆਪਾਂ ਲਗਾ ਸਕਦੇ ਹਾਂ ਤੇ ਇਹ ਬਹੁਤ ਵਧੀਆ ਕੰਮ ਆਉਂਦੇ ਨੇ ਬੂਟੇ।
ਠੀਕ ਹੈ ਜੀ,
ਇੱਕ ਨੰਬਰ ਪਲਾਂਟ ਹੈ ਇਹ ਵੀ, ਇਹ ਗਮਲੇ 'ਚ ਵੀ ਲੱਗ ਜੂਗਾ।
ਠੀਕ ਹੈ ਜੀ। ਲੈ ਵੀ ਮਿੱਤਰੋ, ਇਹ ਆ ਗਿਆ ਜੀ ਕਪੂਰ ਦਾ ਬੂਟਾ ਨਾ, ਦੇਖ ਸਕਦੇ।
ਬਾਕੀ ਤੁਸੀਂ ਜੋ ਸੋਚ ਕੇ ਆਉਂਗੇ, ਮੈਡੀਸਨ ਪਲਾਂਟ ਸਾਡੇ ਕੋਲ ਸਾਰੇ ਹੀ ਮਿਲਦੇ ਨੇ। ਬਾਕੀ ਰੇਟ ਵੀ ਜਾਇਜ਼ ਰਹਿੰਦੇ ਨੇ, ਐ ਨਹੀਂ ਹੈਗਾ ਕੋਈ ਆਪਾਂ ਰੇਟ ਮਤਲਬ ਜ਼ਿਆਦਾ ਲਾਣੇ ਆ, ਮੈਡੀਸਨ ਕਰਕੇ ਜਾਇਜ਼ ਰੇਟ ਨੇ।
ਹਾਂਜੀ, ਠੀਕ ਹੈ ਜੀ।
ਜਿਸ ਤਰ੍ਹਾਂ ਹੀ ਬੰਦਾ ਆ ਕੇ ਕਹਿੰਦਾ।
ਇਹ ਰੇਟ ਕਿ ਕਿੱਥੋਂ ਸ਼ੁਰੂ ਹੋਊ ਇਹਦੇ ਵਿੱਚ?
ਬਾਈ ਜੀ ਸੌ ਕੁ ਰੁਪਏ ਤੋਂ ਸ਼ੁਰੂ ਹੋ ਜਾਂਦਾ ਮਸਾਲਿਆਂ ਦਾ।
ਸੌ ਕੁ ਰੁਪਏ ਤੋਂ ਸ਼ੁਰੂ ਹੋ ਜਾਂਦਾ ਪੌਦਾ।
ਪਹਿਲਾਂ ਅਸੀਂ ਪੰਜਾਹ ਕੁ ਰੁਪਏ ਤੋਂ ਸ਼ੁਰੂ ਕਰਿਆ ਸੀਗਾ, ਮਤਲਬ ਹੁਣ ਸੌ ਰੁਪਏ ਤੋਂ ਸਟਾਰਟ ਹੈ।
ਠੀਕ ਹੈ, ਠੀਕ ਆ,
ਜੋ ਮਰਜ਼ੀ ਲਿਜਾ ਸਕਦੇ ਹੋ, ਸੌ, ਡੇਢ ਸੌ, ਦੋ ਸੌ, ਬਸ ਇਹੀ ਰੇਟ ਚੱਲਦੇ ਆ, ਕੋਈ ਜ਼ਿਆਦਾ ਨਹੀਂ ਹੈਗੇ।
ਠੀਕ। ਇਹ ਕੀ ਆ ਗਿਆ ਜੀ ਇਹਨਾਂ ਦੇ?
ਬਾਈ ਜੀ ਇਹ ਇੱਕ ਤੋਹਫਾ ਹੈ, ਤੁਸੀਂ ਪਹਿਲਾਂ ਵੀ ਬਹੁਤ ਵੀਡੀਓ ਬਣਾ ਕੇ ਗਏ ਹੋ, ਦੇਖਿਆ ਹੋਊਗਾ ਤੁਹਾਨੇ।
ਹਾਂਜੀ ਹਾਂਜੀ, ਡਾਇਨਾ ਅੰਜੀਰ।
ਇਹ ਹੈਗੀ ਹੈ ਡਾਇਨਾ ਅੰਜੀਰ। ਅੰਜੀਰ ਮਤਲਬ ਸਾਰੀਆਂ ਅੰਜੀਰਾਂ ਦਾ ਤੋੜ ਹੈ, ਸਭ ਤੋਂ ਉੱਪਰ ਨੰਬਰ ਵਨ ਅੰਜੀਰ ਹੈ ਇਹ।
ਠੀਕ ਹੈ ਜੀ। ਹਾਂ, ਅੱਛਾ,
ਇਹਦਾ ਫਲ ਲੱਗਿਆ ਵੀ ਤੁਹਾਨੂੰ ਮੈਂ nursary ਦੇ ਵਿੱਚ ਦਿਖਾ ਸਕਦਾ। ਅਗਰ ਕੋਈ ਵੀ ਕਸਟਮਰ ਆਉਂਦਾ, ਮੇਰੇ ਕੋਲ ਬਕਾਇਦਾ ਵੀਡੀਓ ਪਈਆਂ ਨੇ ਬਾਗ ਲਗਾਏ ਹੋਏ ਦੀਆਂ ਤੇ ਫਲ ਉਤਰਦੇ ਦੀਆਂ।
ਠੀਕ ਹੈ ਜੀ। ਹੂੰ, ਠੀਕ ਹੈ ਜੀ,
ਕਿਸੇ ਨੇ ਅੰਜੀਰ ਉਰੋਂ ਤੋੜ ਕੇ ਖਾਣੀ ਆ, ਉਹ ਵੀ ਖਾ ਸਕਦਾ, ਚੈੱਕ ਕਰ ਸਕਦਾ। ਮੇਰੇ ਕੋਲ nursary 'ਚ ਲੱਗੇ ਹੋਏ ਨੇ ਪਲਾਂਟ।
ਠੀਕ ਹੈ ਜੀ।
ਇਹਦੇ ਵੀ ਆਪਣੇ ਕੋਲ ਬਹੁਤ ਬਲਕ 'ਚ ਬੂਟੇ ਪਏ ਨੇ। ਇਹ ਸਾਰੀਆਂ ਅੰਜੀਰਾਂ ਤੋਂ ਉੱਪਰ ਅੰਜੀਰ ਹੈ, ਡਾਇਨਾ ਅੰਜੀਰ ਕਿਹਾ ਜਾਂਦਾ।
ਕਿੱਡਾ ਵੱਡਾ ਹੋ ਜਾਊਗਾ ਜੀ ਇਹ?
ਬੂਟਾ ਛੇ ਸੱਤ ਫੁੱਟ ਹਾਈਟ ਦਾ, ਸਾਈਡਾਂ ਤੇ ਇਹਨੂੰ ਫੈਲ ਜੂਗਾ।
ਛੇ ਸੱਤ।
ਜਿਵੇਂ ਅੱਕ ਦਾ ਬੂਟਾ ਦੇਖਿਆ ਤੁਸੀਂ ਕਦੇ, ਵਾਈਟ ਅੱਕ ਹੁੰਦਾ ਜਿਹੜਾ ਜੰਗਲਾਂ 'ਚ ਖੜੇ ਹੁੰਦੇ ਨੇ, ਉਸ ਤਰ੍ਹਾਂ ਦਾ ਇਹ ਬੂਟਾ ਬਣਦਾ, ਐ ਸਾਂਖਾ ਕੱਢਦਾ ਤੇ ਫਲ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਜ਼ਿਆਦਾ ਆਉਂਦਾ ਨੂੰ ਭਰ ਭਰ ਕੇ, ਸਾਬੇ ਭਰ ਭਰ ਕੇ ਇੱਕ ਤੋਂ ਤੋੜੋਗੇ, ਮਤਲਬ ਇਹ ਇੱਕ ਤੋਂ ਪੰਜ ਪੰਜ ਕਿਲੋ ਵੀ ਫਲ ਤੋੜ ਸਕਦੇ, ਝੂਠ ਬੋਲਣ ਵਾਲੀ ਉਹ ਗੱਲ ਹੈ।
ਹਾਂਜੀ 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 ਹਾਂਜੀ, ਠੀਕ ਆ। ਅੱਛਾ ਜੀ। ਲੈ ਵੀ ਮਿੱਤਰੋ, ਇਹ ਹੈਗਾ ਜੀ ਅੰਜੀਰ।
ਅੰਜੀਰ ਡਾਇਨਾ ਬਹੁਤ ਕਾਮਯਾਬ ਰੀਅਲ ਵੈਰਾਈਟੀ, ਕਿ ਇਹ ਨਹੀਂ ਹੈਗਾ ਵੀ ਆਪਣੇ ਘਰੇ ਲਾ ਲਿਆ ਜਾ ਕੇ ਵੀ ਕਿਲੋ ਕੀ ਲੱਗਣਾ, ਬਹੁਤ ਜ਼ਿਆਦਾ ਲੱਗਣਾ।
ਕਿਹੜਾ ਅੰਜੀਰ ਕਿਹਾ ਸੀ? ਡਾਇਨਾ ਅੰਜੀਰ, ਬਹੁਤ ਕਾਮਯਾਬ ਵੈਰਾਈਟੀ ਹੈਗੀ। ਹਾਂਜੀ, ਠੀਕ ਹੈ ਜੀ। ਬਾਕੀ ਬਾਈ ਜੀ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਬੂਟਾ ਖਰੀਦਣਾ ਚਾਹੁੰਦੇ ਹੋਗੇ ਤਾਂ ਬਾਈ ਜੀ ਸਕਰੀਨ ਦੇ ਉੱਪਰ ਨੰਬਰ ਹੈਗਾ, ਤੁਹਾਨੂੰ ਆਉਣਾ ਪਊਗਾ ਜੀ ਸ਼ਹਿਰ ਧੂਰੀ ਦੇ ਵਿੱਚ ਹੀ, New Chandigarh nursary ਸ਼ਹਿਰ ਧੂਰੀ ਦੇ ਵਿੱਚ ਸੋਨੀ ਬਾਈ ਨਾਲ ਮਿਲ ਕੇ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਬੂਟਾ ਲੈ ਕੇ ਜਾ ਸਕਦੇ ਹੋਗੇ।
ਹਾਂਜੀ ਹਾਂਜੀ
ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ।
ਬਾਈ ਜੀ, ਓਕੇ, ਧੰਨਵਾਦ ਜੀ।
ਬਾਈ ਜੀ ਕਰ ਦਿਓ ਵੀਡੀਓ ਨੂੰ ਦੱਬ ਕੇ ਸ਼ੇਅਰ, ਕਿਉਂਕਿ ਬਾਈ ਜੀ ਤੁਹਾਡਾ ਇੱਕ ਇੱਕ ਸ਼ੇਅਰ ਕੀਮਤੀ ਹੈਗਾ, ਕਿਉਂਕਿ ਬਾਈ ਜੀ ਆਪਾਂ ਧਰਤੀ ਨੂੰ ਹਰੀ ਭਰੀ ਬਣਾ ਦੇਣਾਗਾ।
ਹਰੀ ਭਰੀ ਵੀ ਹਰ ਚੀਜ਼ ਆਪਾਂ ਨੇ ਆਰਗੈਨਿਕ ਹੈ, ਉਗਾ ਲਾਣੀ ਹੈ।
ਹਾਂ, ਆਰਗੈਨਿਕ। ਹਾਂ ਹਾਂ ਜੀ।
ਫਲਾਂ ਤੋਂ ਲਾ, ਮਸਾਲਿਆਂ ਤੋਂ ਲਾ, ਛਾਂਦਾਰ ਤੋਂ ਲਾ, ਫੁੱਲਾਂ ਤੋਂ ਲਾ, ਆਪਣੇ ਆਲੇ ਦੁਆਲੇ ਇਹਦੇ ਨਾਲ ਇਹ ਸੁਖਦਾਇਕ ਜ਼ਿੰਦਗੀ ਹੋਣੀ ਹੈ।
ਹੂੰ ਸਹੀ ਗੱਲ,
ਜਦੋਂ ਆਪਣੇ ਆਲੇ ਦੁਆਲੇ ਗਰੀਨਰੀ ਹੋਊ, ਫੁੱਲ ਹੋਣਗੇ, ਆਪਾਂ ਨੂੰ ਫਰੈਸ਼ ਫੀਲ ਹੋਊਗਾ।
ਸਹੀ ਗੱਲ ਹੈ। ਹਾਂ
ਹੁਣ ਤੁਸੀਂ nursary 'ਚ ਆਏ ਹੋ, ਤੁਸੀਂ ਦੋ ਤਿੰਨ ਘੰਟੇ ਹੋ ਗਏ ਆਪਦਾ ਘੁੰਮਦੇ ਫਿਰੇ ਜਾ ਰਹੇ ਹੋ, ਇੰਜੋਏ ਕਰਦੇ, ਥੱਕਦਾ ਨਹੀਂ, ਤੁਸੀਂ ਰਿਲੈਕਸ ਫੀਲ ਕਰ ਰਹੇ ਹੋ।
ਹਾਂ ਜੀ, ਸਹੀ ਗੱਲ, ਥੱਕਦਾ ਨਹੀਂ ਬੰਦਾ ਨਾ, ਜਿਹੜੀ ਮੇਨ ਗੱਲ, ਰਿਲੈਕਸ ਫੀਲ ਕਰਦੇ ਆ।
ਕਿਸੇ ਪਾਸੇ ਜਾਂਦੇ ਹੋ ਤਾਂ ਤੁਹਾਨੂੰ ਫੁੱਲ ਦਿਖਾਈ ਦਿੰਦੇ ਨੇ, ਕਿਸੇ ਪਾਸੇ ਜਾਂਦੇ ਹੋ ਤੁਹਾਨੂੰ ਕਿੰਨੂ ਲੱਗੇ ਹੋਏ ਦਿਖਦੇ ਨੇ, ਫਲ ਲੱਗਿਆ ਹੋਇਆ ਦਿਖਦਾ, ਤੁਹਾਡਾ ਮਾਈਂਡ ਔਰ ਮਨ ਪੂਰਾ ਫਰੈਸ਼ ਹੋ ਜਾਂਦਾ।
ਸਹੀ ਗੱਲ ਹੈ ਜੀ। ਹਾਂ ਜੀ, ਹਾਂਜੀ, ਸਹੀ ਗੱਲ ਹੈ। ਫਰੈਸ਼ ਹੋ ਜਾਂਦਾ।
ਤੁਸੀਂ ਆਉਣੇ ਹੋ ਮੇਰੇ ਕੋਲ ਘੰਟੇ ਵਾਸਤੇ, ਲਾ ਜਾਂਦੇ ਹੋ ਪੰਜ ਪੰਜ ਛੇ ਛੇ ਘੰਟੇ।
ਹਾਂ ਜੀ, ਸਹੀ ਸਹੀ ਗੱਲ ਹੈ।
ਇਹਦਾ ਹੀ ਕਾਰਨ ਹੈ ਕਿ ਇੱਥੇ ਤੁਸੀਂ ਆ ਕੇ ਫਰੈਸ਼ ਫੀਲ ਕਰਦੇ ਹੋ, ਤੁਹਾਡਾ ਜਾਣ ਨੂੰ ਇਹ ਦਿਲ ਕਰੂਗਾ। ਆਲੇ ਦੁਆਲੇ ਗਰੀਨਰੀ ਵੀ ਲਾਓ, ਆ ਮਸਾਲੇਦਾਰ ਬੂਟੇ ਵੀ ਲਾਓ, ਫਲਦਾਰ ਵੀ ਲਾਓ, ਸ਼ਾਨਦਾਰ ਵੀ ਲਾਓ, ਫੁੱਲ ਵੀ ਲਾਓ ਤੇ ਪਾਰਕ ਵੀ ਲਾਓ।
ਸਹੀ ਗੱਲ ਹੈ। ਹਾਂ ਜੀ, ਸਹੀ ਗੱਲ, ਸਹੀ ਗੱਲ। ਲਓ ਜੀ ਮਿੱਤਰੋ, ਜੇ ਕਿਸੇ ਵੀ ਮੇਰੇ ਵੀਰ ਕੋਲ ਨਾ ਕੋਠੇ ਦੇ ਉੱਤੇ ਥੋੜੀ ਜਿਹੀ ਜਗ੍ਹਾ ਹੈਗੀ ਤਾਂ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਬੂਟੇ ਲਾ ਸਕਦੇ ਹੋ ਆਪਦੇ ਘਰੇ ਤੇ ਮਸਾਲੇ ਬਾਈ ਜੀ ਘਰ ਦੇ ਤਿਆਰ ਕਰ ਸਕਦੇ ਹੋ। ਠੀਕ ਹੈ ਬਾਈ ਜੀ, ਧੰਨਵਾਦ।
ਧੰਨਵਾਦ ਜੀ।